ਯਾਰ, ਆਪਣੀ ਬੇਸਮੈਂਟ ਬੜੀ ਠੰਡੀ ਹੁੰਦੀ ਆ, ਠੰਡ ਬੜੀ ਲੱਗਦੀ ਰਾਤ ਨੂੰ। ਕੰਬਲ ਮਿਲ ਜੇ ਨਾ ਇਹੋ ਜਿਹਾ ਯਾਰ, ਕਿੰਨਾ ਵਧੀਆ ਲੱਗੂਗਾ ਨਾ।
ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਓ ਬੰਦਿਆ ਚੜ੍ਹਾਈਆਂ ਰਹਿੰਦੀਆਂ। ਕੋਈ ਗੱਲ ਨਹੀਂ ਕਾਕਾ, ਜੇ ਅੱਜ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਕੰਬਲ ਲੈਣ ਜੋਗੇ, ਤਾਂ ਮੈਂ ਹੈਲਪ ਕਰ ਦਿੰਦਾ। ਮੈਂ ਉੱਦਾਂ ਵੀ ਬੜੇ ਦਾਨ ਪੁੰਨ ਕਰਦਾ ਹਾਂ। ਤੁਹਾਡੇ ਮੂੰਹ ਵੇਖ ਕੇ ਮੈਨੂੰ ਤਰਸ ਆਈ ਜਾਣ ਡਿਆ ਆ। ਆਓ, ਮੈਂ ਕੰਬਲ ਲਿਆ ਦਿੰਦਾ ਅਰਬਨ ਡ੍ਰੀਮ ਵਾਲਿਆਂ ਕੋਲ।
ਹੁਣ ਇਹ ਕੰਬਲ ਲੈ ਕੇ ਦਊਗਾ, ਕੱਲ੍ਹ ਨੂੰ ਆਪਾਂ ਇਹਨੂੰ ਮੈਟਰਸ ਵੀ ਕਵਾਂਗੇ, ਬੈੱਡ ਫਰੇਮ ਵੀ ਕਵਾਂਗੇ।
ਮੈਂ ਸਾਲਿਓ ਤੁਹਾਨੂੰ ਗੋਦ ਨਹੀਂ ਲਿਆ, ਮੈਂ ਕੰਬਲ ਦੀ ਕੱਲੀ ਗੱਲ ਕੀਤੀ ਆ। ਆ ਜਾਓ ਅੰਦਰ।
ਯਾਰ, ਕਿੰਨਾ ਦਾਨੀ ਪੁਰਸ਼ ਹੈ ਯਾਰ।
ਰੋਟੀ ਹੱਕ ਦੀ ਖਾਈਏ ਜੀ। ਸਤਿ ਸ਼੍ਰੀ ਅਕਾਲ ਭਾਜੀ।
ਹੱਕ ਦੀ ਖਾਂਦੇ ਸਾਰੇ ਕਾਕਾ ਕਹੇ, ਦੋ ਨੰਬਰ ਦਾ ਕੌਣ ਕੰਮ ਕਰਦਾ? ਜਿਹੜੇ ਕਰਦੇ ਉਹ ਦਿਖ ਵੀ ਪੈਂਦੇ ਆ। ਕਿਹੜੀਆਂ ਡੀਲਾਂ ਲੱਗੀਆਂ ਆਪਣੇ ਕੋਲ?
ਭਾਜੀ, ਆਪਣੇ ਕੋਲ ਪੂਰੇ ਸਟੋਰ ਤੇ ਅਪ ਟੂ 80% ਆਫ ਲੱਗਾ ਹੈ। ਬੈੱਡਾਂ ਦੀ ਗੱਲ ਕਰੀਏ, ਸਿੰਗਲ ਸਾਈਜ਼ ਦਾ ਬੈੱਡ ਪੂਰਾ ਕੰਬੋ ਲੱਗਾ 180 ਦਾ ਤੇ ਕੁਈਨ ਸਾਈਜ਼ ਦਾ 320 ਦਾ ਕੰਬੋ।
ਕੁਈਨ ਸਾਈਜ਼ ਦਾ ਵੱਡਾ ਬੈੱਡ ਕੱਢ ਦੋ, ਨਾਲ ਗੱਦਾ ਕੱਢ ਦੋ।
ਓਏ, ਆਪਾਂ ਨੂੰ ਤੇ ਕੱਲੇ ਕੰਬਲ ਹੀ ਚਾਹੀਦੇ, ਇੰਨਾ ਕੋਈ ਦਿਮਾਗ ਲੱਗਾ ਆਪਾਂ ਨੂੰ।
ਇਹ ਸਾਰਾ ਸਮਾਨ ਮੇਰੇ ਘਰ ਪਹੁੰਚਾ ਦਿਓ, ਇਹਨਾਂ ਨੂੰ ਸਸਤੇ ਦੋ ਕੰਬਲ ਵਿਖਾ ਦਿਓ।
ਆਪਣੇ ਸਸਤੇ ਤੋਂ ਸਸਤੇ ਕੰਬਲ ਵੀ ਬੈਸਟ ਕੁਆਲਿਟੀ ਦੇ ਹੁੰਦੇ ਆ। ਉਰੇ ਆਓ।
ਆ ਚੱਕੋ, ਫੜੀ ਜਾਓ। ਨਾਲੇ ਇੱਕ ਵਾਰੀ ਫੋਟੋ ਖਿੱਚ ਦੋ ਮਾੜੀ ਜਿਹੀ। ਫੋਟੋ ਖਿੱਚ ਦੋ, ਫੋਨ ਆਪਣਾ ਫੋਨ ਕਰ। ਕਾਕਾ, ਮੇਰਾ ਫੋਨ ਫੜ। ਤੂੰ ਕੀ ਤਾਂ ਬਾਅਦ ਚ ਮੈਨੂੰ ਏਅਰ ਡ੍ਰੌਪ ਕਰਨੇ ਕਿ ਨਹੀਂ ਕਰਨੇ ਆ।
ਓਕੇ।
ਇਹਨੇ ਨੈਟ ਤੇ ਪਾਉਣੀ ਲੱਗਦਾ ਫੋਟੋ।
ਐਨ ਮੂੰਹ ਕਰੋ ਓਏ। ਬੜਾ ਇੱਕ ਹੀ ਹੈ, ਏਡਾ ਵੱਡਾ ਕੰਬਲ ਤੁਸੀਂ ਦੋਵਾਂ ਨੇ ਆ ਜਾਣਾ ਵਿੱਚ। ਆਓ, ਬਿੱਲ ਕਰੋ।
ਯਾਰ, ਗੱਲ ਤੇ ਦੋ ਕੰਬਲਾਂ ਦੀ ਹੋਈ ਆ, ਇਹਨੇ ਇੱਕੋ ਦਵਾਇਆ ਸਾਨੂੰ। ਯਾਰ, ਇੰਜ ਕਰਦੇ ਆਪਾਂ, ਰਾਤ ਨੂੰ ਮੈਂ ਸੌਂ ਰਿਆ ਕਰੂੰ, ਦਿਨੇ ਤੂੰ ਸੌਂ ਰਿਆ ਕਰੀਂ ਯਾਰ।
ਯਾਰ, ਦਿਨੇ ਗਰਮੀ ਕਿੰਨੀ ਹੁੰਦੀ, ਮੈਂ ਪਿਘਲ ਜਾਣਾ ਇਹਦੇ ਚ।
ਮੈਨੂੰ ਨਹੀਂ ਪਤਾ, ਮੈਂ ਲੈਣਾ ਵਾ।
ਭਰਾਵਾ, ਮੇਰਾ ਹੈਗਾ ਵਾ, ਉਹਨੇ ਮੇਰਾ।
ਮੈਨੂੰ ਨਹੀਂ ਪਤਾ, ਉਹਨੇ ਮੇਰੇ ਵੱਲ ਵੇਖ ਕੇ ਦਿੱਤਾ ਸੀ ਯਾਰ।
ਨਹੀਂ ਯਾਰ, ਉਹਨੇ ਮੈਨੂੰ ਫੜਾਇਆ ਸੀ ਕੰਬਲ।
ਦੋਵੇਂ ਛੱਡੋ, ਤੁਸੀਂ ਨਹੀਂ ਹੈਗੀਆਂ ਜਿੰਸਾਂ ਲੈਣ ਵਾਲੀਆਂ। ਮੈਂ ਲੈ ਜਾਣਾ ਵਾਪਸ ਆਪਣੇ ਘਰ ਹੀ। ਫੋਟੋ ਖਿਚਾਉਣੀ, ਉਹ ਖਿਚਾ ਲਈਂ ਤੁਹਾਡੇ ਨਾਲ।